ਪਰ ਕਈ ਵਾਰ ਕਿਸੇ ਦਾ ਨਾਂ ਇਹੋ ਜਿਹਾ ਚੱਲ ਜਾਂਦਾ, ਜਿਵੇਂ ਮੈਨੂੰ ਹਰ ਕੋਈ ਪਿਆਰ ਦਾ ਡੱਬਾ ਕਹਿੰਦਾ, ਇਹਨਾਂ ਨੂੰ ਅੱਜ ਤੱਕ ਵੀ ਬਿੱਲੂ ਕਮਾਂਡੈਂਟ ਸਾਹਿਬ ਕਹਿੰਦੇ ਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਆ ਕਿ ਅੱਜ ਉਹਨਾਂ ਨੇ, ਅੱਜ ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕਣ ਗਏ ਤੇ ਕਮਾਂਡੈਂਟ ਸਾਹਿਬ ਉੱਥੇ ਅੱਜ ਵਾਕ ਬਹੁਤ ਵਧੀਆ, ਔਖੀ ਘੜੀ ਦਾ ਦੇਖਣ ਸੀ ਤੇ ਉਸ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਤੁਸੀਂ ਪਲੇਠੀ ਮੀਟਿੰਗ ਕਰਾਈ ਜੇ ਤੇ ਉਹ ਵੀ
ਬੋਲੇ ਸੋ ਨਿਹਾਲ।
ਇਹ ਨਿਸ਼ਾਨੀ ਆ ਇੱਕ ਚੰਗੀ ਸ਼ੁਰੂਆਤ ਦੀ। ਮੇਰੇ ਵੱਡੇ ਵੀਰ, ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਮਾਣ, ਇੱਕ ਨਿਡਰ ਲੀਡਰ, ਜਿਹੜਾ ਨਾ ਝੁਕਿਆ, ਨਾ ਡਰਿਆ, ਨਾ ਪੈਰ ਪਿੱਛੇ ਹਟਿਆ ਤੇ ਪੰਜਾਬ ਨੂੰ ਜਿਨ੍ਹਾਂ ਦੀ ਬਹੁਤ ਜ਼ਿਆਦਾ ਜਿਨ੍ਹਾਂ ਤੇ ਆਸ ਉਮੀਦ ਆ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਮੇਰੀ ਓਮ ਪ੍ਰਕਾਸ਼ ਸੋਨੀ ਸਾਹਿਬ, ਐਕਸ ਡਿਪਟੀ ਸੀਐਮ, ਹਰਮਿੰਦਰ ਸਿੰਘ ਜੀ ਗਿੱਲ ਸਾਹਿਬ, ਅਸ਼ਵਨੀ ਪੱਪੂ ਜੀ, ਤਨੇਜਾ ਜੀ ਤੇ ਕੈਰੋਂ ਸਾਹਿਬ, ਉਹ ਵੀ ਮੇਰੇ ਘਰੇ ਡਾਕਟਰ ਚੰਦਨ ਸਿੰਘ ਜੀ ਤੇ ਮੇਰੇ ਭਰਾ ਜਿਹੜੇ ਕਮਾਂਡੈਂਟ ਸਾਹਿਬ ਦੇ ਵੀ ਜੁੜਵਾਂ ਭਰਾ ਹੀ ਮੈਂ ਕਹੂੰਗਾ, ਨੇਲ ਸਾਹਿਬ, ਉਹ ਵੀ ਉਚੇਚਾ ਚੰਡੀਗੜ੍ਹ ਤੋਂ ਆਏ। ਤੇ ਮੈਂ ਇਹਨਾਂ ਸਾਰਿਆਂ ਦਾ ਤੁਹਾਡੇ ਰੂਬਰੂ ਤੁਹਾਡੇ ਨਾਲ ਮੁਲਾਕਾਤ ਕਰਾਉਣ ਦੇ ਉੱਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ।
ਜਿਹੜੇ 92 ਬੰਧੂਆ ਮਜ਼ਦੂਰ ਪੰਜਾਬ ਦੀ ਅਸੈਂਬਲੀ ਵਿੱਚ ਬੈਠੇ ਆ, ਉਹ ਗਲ ਪੈਣ ਦੀ ਕੋਸ਼ਿਸ਼ ਕਰਦੇ ਆ, ਪਰ ਬਾਜਵਾ ਸਾਹਿਬ ਦਲੇਰੀ ਨਾਲ ਗੱਲ ਕਰਦੇ ਆ। ਮੈਂ ਤਰਨ ਤਾਰਨ ਵਾਲਿਓ, ਜੇ ਤੁਸੀਂ ਖੁਸ਼ਹਾਲੀ ਚਾਹੁੰਦੇ ਹੋ, ਕਾਂਗਰਸ ਨੇ ਤੁਹਾਡਾ ਜ਼ਿਲ੍ਹਾ ਬਣਾਇਆ ਹੈ, ਕਾਂਗਰਸ ਨੇ ਖੁਸ਼ਹਾਲੀ ਘਰ ਘਰ ਪਹੁੰਚਾਈ ਹੈ, ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ ਕਾਂਗਰਸ ਨੇ ਪਾਏ ਹੈ, ਤੇ ਤੁਹਾਡਾ ਫਰਜ਼ ਬਣਦਾ ਹੈ ਕਾਂਗਰਸ ਦਾ ਉਮੀਦਵਾਰ ਜਿਤਾਈਏ ਤੇ 27 ਦਾ ਮਾਹੌਲ ਬਣਾਈਏ। 27 ਚ ਕਾਂਗਰਸ ਆਏਗੀ ਤੇ ਪੰਜਾਬ ਬਚ ਸਕਦਾ ਹੈ, ਨਹੀਂ ਤਾਂ ਕੋਈ ਕਿਸੇ ਗੱਲ ਨਹੀਂ। ਕੰਧ ਤੇ ਲਿਖਿਆ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਗੂੰਗੇ ਨੂੰ ਪੁੱਛ ਲਓ, ਉਹ ਕਾਗਜ਼ ਤੇ ਲਿਖ ਕੇ ਦੇਗਾ ਕਿ 27 ਚ ਕਾਂਗਰਸ ਆਉਣੀ ਹੈ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਮੇਰੀ ਤੁਹਾਨੂੰ ਬੇਨਤੀ ਹੈ ਕਿ ਅੱਜ ਸਾਡੇ ਕਮਾਂਡਰ ਸਾਹਿਬ ਨੇ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਤੁਸੀਂ ਆਏ ਹੋ, ਪਰ ਜਿੱਥੇ ਜਿੱਥੇ ਵੀ ਤੁਸੀਂ ਆਏ ਹੋ, ਉੱਥੇ ਇਕੱਲੇ ਇਕੱਲੇ ਘਰ ਜਾ ਕੇ ਸੁਨੇਹਾ ਦੇ ਦਿਓ ਲੋਕਾਂ ਦੇ ਕੰਨ ਵਿੱਚ ਕਹਿ ਦਿਓ ਕਿ ਭਾਈ ਧਮਕੀਆਂ ਨਾਲ ਵੋਟਾਂ ਨਹੀਂ ਪਾਉਣੀਆਂ, ਸਾਨੂੰ ਸ਼ਾਂਤੀ ਚਾਹੀਦੀ ਹੈ। ਯਾਰ ਕੰਮ ਹੋਵੇ ਨਾ ਹੋਵੇ, ਸਾਡੇ ਬੱਚੇ ਸਵੇਰੇ ਪੜ੍ਹਨ ਜਾਂਦੇ ਆ, ਸਾਨੂੰ ਡਰ ਹੁੰਦਾ ਕਿ ਸ਼ਾਮ ਨੂੰ ਘਰੇ ਆਉਣਾ ਕਿ ਨਹੀਂ ਆਉਣਾ। ਇਹੋ ਜਿਹਾ ਮਾਹੌਲ ਅਸੀਂ ਨਹੀਂ ਚਾਹੁੰਦੇ। ਪਹਿਲਾਂ ਵੀ ਕਾਂਗਰਸ ਨੇ ਸ਼ਾਂਤੀ ਸਥਾਪਿਤ ਕੀਤੀ ਸੀ, ਹੁਣ ਵੀ ਕਾਂਗਰਸ ਡਿਵੈਲਪਮੈਂਟ ਤੇ ਸ਼ਾਂਤੀ ਕਰ ਸਕਦੀ ਹੈ। ਸੋ ਮੈਂ ਕਮਾਂਡਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹੈ।
ਅਨਸ਼ਡਿਊਲਡ ਮੀਟਿੰਗ, ਕੋਈ ਇਹਨਾਂ ਨੂੰ ਇਹ ਨਹੀਂ ਸੀ ਕਿਹਾ। ਇਹਨਾਂ ਕਿਹਾ ਸੀ ਮੈਂ ਚੰਦ ਸਾਥੀ ਆਪਣੇ ਬੁਲਾ ਕੇ ਰੱਖਾਂਗਾ। ਮੈਂ ਕਿਹਾ ਮੋਸਟ welcome. ਤੁਸੀਂ ਇਹ ਤੇ ਹੁੰਗਾਰਾ ਵੇਖਿਆ ਤੇ ਮੈਨੂੰ ਪੂਰਨ ਆਸ ਹੈ ਕਿ ਇਹ ਬਹੁਤ ਇੱਕ ਪਵਿੱਤਰ ਸ਼ਹਿਰ ਹੈ। ਮਾਝੇ ਦੇ ਲੋਕ ਬਹੁਤ ਪੋਲੀਟੀਕਲੀ ਮੈਚੁਰ ਲੋਕ। ਇਹ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਏਰੀਆ। ਮੈਂ ਚਾਹਾਂਗਾ ਕਿ ਇਸ ਏਰੀਏ ਦੀ ਤਰੱਕੀ ਵਾਸਤੇ, ਸਾਰੀ ਬਾਰਡਰ ਬੈਲਟ ਦੀ ਤਰੱਕੀ ਵਾਸਤੇ ਤੁਹਾਨੂੰ ਇੱਕ ਬਹੁਤ ਸਥਿਰ ਪਾਰਟੀ ਤੇ ਸਥਿਰ ਲੀਡਰਸ਼ਿਪ ਚਾਹੀਦੀ ਹੈ ਤੇ ਸਥਿਰ ਇਹਦੇ ਵਿੱਚ ਗਵਰਨਮੈਂਟ ਚਾਹੀਦੀ। ਜਿਹੜੀ ਇਸ ਟਾਈਮ ਵੇਖੋ ਸਾਡਾ ਧਿਆਨ ਹੈ ਅਮਨ ਸ਼ਾਂਤੀ ਹੋਏਗੀ ਤੇ ਯੂਰੇਸ਼ੀਅਨ ਬਾਰਡਰ ਖੁੱਲੇਗਾ, ਯੂਰੇਸ਼ੀਅਨ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੇ ਖਾਸੇ ਤੱਕ ਤੇ ਵਾਹਗੇ ਤੱਕ ਜਿਹੜਾ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਪ੍ਰਫੁੱਲਤ ਇਹ ਏਰੀਆ ਹੋਏਗਾ, ਸਿੰਗਾਪੁਰ ਬਣੇ। ਤੋ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ ਵੱਡੇ ਪੈਮਾਨੇ ਦੇ ਨਾਲ ਇਥੋਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ।
ਹਲਕਾ ਵਾਸੀਆਂ ਨੂੰ, ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕੀ ਹੈ ਕਾਂਗਰਸ ਵੱਲੋਂ?
ਵੇਖੋ, ਮੇਰੀ ਅਪੀਲ ਇੱਕੋ ਹੈ, ਜੇ ਤੇ ਆਪਣੇ ਨੌਜਵਾਨ ਬੱਚਿਆਂ ਵਾਸਤੇ, ਨੌਜਵਾਨ ਪੀੜ੍ਹੀਆਂ ਵਾਸਤੇ ਤੁਸੀਂ ਅਮਨ ਤੇ ਸ਼ਾਂਤੀ ਚਾਹੁੰਦੇ ਹੋ ਤੇ ਫਿਰ ਕਾਂਗਰਸ ਦਾ ਕੈਂਡੀਡੇਟ ਜਿਤਾਓ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈ, ਤੁਸੀਂ ਵੇਖਿਆ ਜਦੋਂ ਕਾਂਗਰਸ ਆਈ ਹੈ ਕਿਸਾਨ ਵੀ ਸੌਖਾ ਹੋਇਆ, ਮਜ਼ਦੂਰ ਵੀ ਸੌਖਾ ਹੋਇਆ, ਵਪਾਰੀ ਵੀ ਸੌਖਾ ਹੋਇਆ, ਤੁਹਾਡੀਆਂ ਪ੍ਰਾਪਰਟੀ ਦੀਆਂ ਕੀਮਤਾਂ ਕਿਤੇ ਦੀਆਂ ਕਿਤੇ ਗਈਆਂ ਨੇ। ਇਹ ਜ਼ਿਲ੍ਹਾ ਵੀ ਕਾਂਗਰਸ ਨੇ ਬਣਾਇਆ ਤੇ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਿੱਦਣ ਉਹ ਸੁਪਨਾ ਸਾਡਾ ਸਾਕਾਰ ਹੋਇਆ ਬਾਰਡਰ ਖੋਲ੍ਹਣ ਵਾਲਾ ਯੂਰਪ ਦੇ ਨਾਲ ਤੇ ਏਸ਼ੀਆ ਦੇ ਨਾਲ, ਇੱਕ ਚਾਰ ਚੰਦ ਲੱਗ ਜਾਣਗੇ ਏਸ਼ੀਆ, ਸਾਰਿਆਂ ਨਾਲੋਂ ਵੱਧ ਤਰੱਕੀ ਇਹ ਬਾਰਡਰ ਬੈਲਟ ਪੰਜਾਬ ਦੀ ਕਰੇਗੀ। ਸੋ ਮੇਰਾ ਹੱਥ ਜੋੜ ਕੇ ਬੇਨਤੀ ਸਾਰੇ ਤਰਨਤਾਰਨ ਵਾਸੀਆਂ ਨੂੰ ਹੈ, ਕੋਈ ਇਹੋ ਜਿਹੇ ਅਨਸਰ ਨੂੰ ਵੋਟਾਂ ਨਾ ਪਾਓ ਜਿਹਦੇ ਨਾਲ ਤੁਸੀਂ ਆਪੇ ਹੀ ਇਹੋ ਜਿਹਾ ਬੀਜ ਬੋ ਜਾਓ ਕਿ ਆਂਦੀਆਂ ਜਨਰੇਸ਼ਨਸ ਨੂੰ ਕੀਮਤ ਇਹਦੀ ਦਾ।
ਬਾਜਵਾ ਸਾਹਿਬ।